ਭਾਰਤ-ਪਾਕਿਸਤਾਨ ਬਾਰਡਰ ਦੇ ਨੇੜੇ ਸਥਿਤ ਇੱਕ ਡੇਰੇ ਨੂੰ ਸ਼ੱਕੀ ਹਾਲਾਤਾਂ ਵਿੱਚ ਲੱਗੀ ਅੱਗ। ਘਰ ਦਾ ਸਾਰਾ ਕੀਮਤੀ ਸਮਾਨ, ਨਕਦੀ, ਗਹਿਣੇ ਸੜ ਕੇ ਹੋਏ ਸੁਆਹ। ਗਰੀਬ ਪਰਿਵਾਰ ਦਾ ਰੋ-ਰੋ ਹੋਇਆ ਬੁਰਾ ਹਾਲ। ਸਰਕਾਰ ਨੂੰ ਲਾਈ ਮਦਦ ਦੀ ਗੁਹਾਰ। ਭਾਰਤ-ਪਾਕਿਸਤਾਨ ਕੌਮਾਂਤਰੀ ਸਰਹੱਦ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਸਾਂਧਾਵਾਲੀ ਦੇ ਇੱਕ ਡੇਰੇ ਉੱਪਰ ਰਹਿੰਦੇ ਗਰੀਬ ਪਰਿਵਾਰ ਦੇ ਘਰ ਨੂੰ ਸ਼ੱਕੀ ਹਾਲਾਤਾਂ ਵਿੱਚ ਅੱਗ ਲੱਗਣ ਦਾ ਮਾਮਲਾ ਪ੍ਰਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਾਜ ਕੁਮਾਰ ਤੇ ਸੁਨੀਲ ਕੁਮਾਰ ਨੇ ਦੱਸਿਆ ਕਿ ਇੱਥੋਂ ਦੇ ਕਾਰੋਬਾਰੀ ਰਾਮ ਲੁਭਾਇਆ ਦੇ ਡੇਰੇ ਉੱਪਰ ਕਰੀਬ ਉਹ 50 ਤੋਂ 60 ਸਾਲਾਂ ਤੋਂ ਆਪਣੇ ਪਰਿਵਾਰ ਸਮੇਤ ਰਹਿ ਰਹੇ ਸਨ, ਪਰ ਬੀਤੇ ਕੁਝ ਦਿਨਾਂ ਤੋਂ ਭਾਰਤ ਅਤੇ ਪਾਕਿਸਤਾਨ ਵਿਚਾਲੇ ਵਧੇ ਹੋਏ ਤਣਾਅ ਨੂੰ ਲੈ ਕੇ ਉਹਨਾਂ ਆਪਣੇ ਰਿਸ਼ਤੇਦਾਰਾਂ ਕੋਲ ਚਲੇ ਗਏ। ਅੱਜ ਜਦੋਂ ਉਹ ਡੇਰੇ ਉੱਪਰ ਆਏ ਤਾਂ ਡੇਰੇ ਨੂੰ ਭਿਆਨਕ ਅੱਗ ਲੱਗੀ ਹੋਈ ਸੀ, ਜਿਸ ਤੋਂ ਬਾਅਦ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਜਿਨ੍ਹਾਂ ਨੇ ਕਾਫੀ ਮੁਸ਼ਕਿਲ ਤੋਂ ਬਾਅਦ ਅੱਗ ਤੇ ਕਾਬੂ ਪਾਇਆ, ਪਰ ਉਦੋਂ ਤੱਕ ਉਹਨਾਂ ਦੇ ਘਰ ਦਾ ਸਾਰਾ ਕੀਮਤੀ ਸਮਾਨ, ਗਹਿਣੇ ਅਤੇ ਨਕਦੀ ਸੜ ਕੇ ਸੁਆਹ ਹੋ ਚੁੱਕੇ ਸਨ। ਇਸ ਘਟਨਾ ਨੂੰ ਲੈ ਕੇ ਗਰੀਬ ਪਰਿਵਾਰ ਦਾ ਰੋ-ਰੋ ਬੁਰਾ ਹਾਲ ਹੈ। ਗਰੀਬ ਪਰਿਵਾਰ ਨੇ ਪਿੰਡ ਦੇ ਹੀ ਕੁਝ ਸ਼ਰਾਰਤੀ ਅਨਸਰਾਂ ਉੱਪਰ ਅੱਗ ਲਾਉਣ ਦਾ ਖਦਸ਼ਾ ਜਤਾਇਆ ਹੈ। ਇਸ ਮੌਕੇ ਪੀੜਤ ਪਰਿਵਾਰ ਨੇ Punjab ਸਰਕਾਰ ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਕੋਲ ਅੱਗ ਲੱਗਣ ਦੇ ਕਾਰਨ ਦੀ ਨਿਰਪੱਖ ਜਾਂਚ ਦੀ ਮੰਗ ਕੀਤੀ ਹੈ ਤੇ ਉੱਥੇ ਹੀ ਉਚਿਤ ਮੁਆਵਜ਼ਾ ਦੇਣ ਦੀ ਗੁਹਾਰ ਲਾਈ ਹੈ।
ਏਦਾਂ ਹੀ ਕਿਸੇ ਦੇ ਘਰ ਰਹਿੰਦੀ ਆ, ਗਰੀਬ ਹੈਗੇ ਆ। ਮੇਰਾ ਬੰਦਾ ਮਿਸਤਰੀਆਂ ਨਾਲ ਕੰਮ ਜਾਂਦਾ, ਦਿਹਾੜੀ ਜਾਂਦਾ, ਦਿਹਾੜੀ ਲਾ ਲਾ ਕੇ ਅਸੀਂ ਕੰਮ ਕਰਦੇ ਰਹੇ। ਜਿਹੜਾ ਮੇਰਾ ਘਰ ਵਾਲਾ, ਮੈਂ ਵੀ ਕਰਦੀ ਰਹੀ। ਜੋੜ ਜੱਤਾ ਕਰਕੇ ਇੰਨਾ ਸਮਾਨ ਬਣਾਇਆ ਮੁੰਡੇ ਜੋਗਾ, ਮੈਂ ਭਰਤੀ ਦੁਕਾਨ ਮੈਂ ਪੈਸਾ ਧੇਲਾ ਰੱਖਿਆ, ਸਾਰਾ ਕੁਛ ਸਵਾਹ ਹੋ ਗਿਆ, ਸਾਰਾ ਕੁਛ ਹੀ, ਕੱਖ ਨਹੀਂ ਬਚਿਆ ਕੱਖ। ਮੈਂ ਤੇ ਲੜਾਈ ਤੋਂ ਬੱਦੀ ਆਪਣੇ ਪੇਕੇ ਚਲ ਗਈ ਹਾਂ ਤੇ ਮਗਰੋਂ ਅੱਗ ਲੱਗ ਗਈ ਮੇਰੇ ਘਰ ਨੂੰ, ਸਾਰਾ ਕੁਛ ਸੜ ਗਿਆ, ਸਵਾਹ ਹੋ ਗਿਆ। ਕੀ ਕਰਾਂ ਮੈਂ? ਮੈਨੂੰ ਜਦ ਦੋ ਕੁਛ ਦੋ, ਸਰਕਾਰ ਦਵੇ ਮੈਨੂੰ, ਮੇਰੀ ਮਦਦ ਕਰੋ। ਕੱਖ ਵੀ ਨਹੀਂ, ਇੱਕ ਕੌਲੀ ਤੱਕ ਨਹੀਂ ਬਚੀ ਹੈਗੀ ਮੇਰੇ ਘਰ ਦੀ। ਇੰਨੀ ਮਿਹਨਤ ਕਰ ਕਰਕੇ ਮੇਰੇ ਘਰ ਵਾਲੇ ਨੇ ਜੋੜ ਜੱਤਾ ਕਰਕੇ ਅਸੀਂ ਸਮਾਨ ਬਣਾਇਆ, ਕੱਖ ਨਹੀਂ ਬਚਿਆ ਮੇਰਾ। ਤੇ ਜਾਂ ਤੇ ਮੇਰੇ ਸਰਕਾਰ ਮਦਦ ਕਰੇ ਆਣ ਕੇ।
ਕੀ ਅੱਗ ਦਾ ਕਾਰਨ ਕੀ ਲੱਗਦਾ ਤੁਹਾਨੂੰ? ਕਿ ਅੱਗ ਅਚਾਨਚੱਕ ਕੇ ਲੱਗੀ ਆ ਜਾਂ ਕਿਸ ਨੇ?
ਅਸੀਂ ਘਰ ਹੈ ਹੀ ਨਹੀਂ। ਅੱਗ ਕੀ ਪਤਾ ਕਿੱਦਾਂ ਲੱਗੀ, ਕਿੱਦਾਂ ਲਗਾਈ ਗਈ ਜਾਂ ਕਿੱਦਾਂ ਲੱਗੀ ਆ, ਮੈਨੂੰ ਕੁਛ ਨਹੀਂ ਪਤਾ ਲੱਗਾ। ਸਾਡਾ ਸਾਰਾ ਸਮਾਨ ਸੜ ਗਿਆ, ਕੱਖ ਨਹੀਂ ਬਚਿਆ। ਮੇਰੀਆਂ ਕੁੜੀਆਂ ਜਵਾਨ, ਮੈਂ ਆਪਣੀਆਂ ਕੁੜੀਆਂ ਲੈ ਕੇ ਚਲ ਗਈ ਇੱਥੋਂ ਬਾਰਡਰ ਤੋਂ ਬਚਦੀ ਤੇ ਮੇਰੇ ਨਿਆਣੇ ਬਚ ਜਾਣ। ਨਿਆਣੇ ਬਚਾਉਂਦੀ ਬਚਾਉਂਦੀ ਮੇਰਾ ਸਮਾਨ ਸਾਰਾ ਸੜ ਗਿਆ, ਸਾਰਾ ਘਰ ਦਾ ਕੱਖ ਨਹੀਂ ਬਚਿਆ ਹੈਗਾ, ਕੌਲੀ ਤੱਕ ਨਹੀਂ ਬਚੀ।
ਕੀ
ਪੈਸਾ ਧੇਲਾ ਸਾਰਾ ਕੁਝ ਸੜ ਗਿਆ। ਮੈਂ ਤਾਂ ਨਹੀਂ, ਮੇਰੀ ਸਰਕਾਰ ਮਦਦ ਕਰੇ ਤੇ ਮੈਨੂੰ ਗਰੀਬਾਂ ਨੂੰ ਕੁਛ ਦਓ।
ਇਹ ਸਰ ਕੁਛ ਨਹੀਂ ਕਹਿ ਸਕਦੇ ਆਪਾਂ ਤੇ ਇੱਥੇ ਮੇਰਾ ਵੱਡਾ ਭਰਾ ਤੇ ਫੈਮਿਲੀ ਨਾਲ ਰਹਿੰਦੇ ਇੱਥੇ, ਤੇ ਆਪਾਂ ਤੇ ਸ਼ਹਿਰ ਚੱਲ ਗਏ ਸੀ, ਲੜਾਈ ਦਾ ਮਾਹੌਲ ਬਣਿਆ ਸੀ, ਤਾਂ ਆਪਾਂ ਸੋਚਿਆ ਚਲੋ ਇੱਥੇ ਬਾਰਡਰ ਦੇ ਲਾਗੇ ਆ ਤੇ ਸ਼ਹਿਰ ਚੱਲ ਜਾਂਦੇ ਆ। ਉੱਥੇ ਸ਼ਹਿਰ ਸਾਰਾ ਵਾ, ਉਹ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਬਣਿਆ। ਛੋਟਾ ਭਰਾ ਆਂਦਾ ਸਵੇਰੇ ਇੱਧਰ ਡੇਰੇ ਵੱਲ ਚੱਕਰ ਮਾਰਨ, ਉਹ ਪਿੰਡ ਰਹਿੰਦਾ ਵਾ, ਉਹ ਸਵੇਰੇ ਆਇਆ ਤੇ ਵੇਖਿਆ ਤੇ ਅੱਗ ਲੱਗੀ ਦੀ। ਇਹਨੇ ਮੈਨੂੰ ਫੋਨ ਕੀਤਾ ਸਵੇਰੇ ਸਵੇਰੇ, ਮੈਂ ਫਿਰ ਉੱਥੋਂ ਆਇਆ ਮਾਤਾ ਨੂੰ ਲੈ ਕੇ ਇੱਥੇ। ਇੱਥੇ ਵੇਖਿਆ ਤੇ ਸਾਰਾ ਕੁਝ ਹੀ ਖਤਮ ਹੋ ਗਿਆ ਦਾ ਸੀ। ਫਿਰ ਐਂਬੂਲੈਂਸ ਨੂੰ ਫੋਨ ਕੀਤਾ ਆਪਾਂ ਨੇ, ਐਂਬੂਲੈਂਸ ਆ ਗਈ ਮੌਕੇ ਤੇ ਹੀ। ਉਹਨਾਂ ਨੇ ਫਾਇਰ ਬ੍ਰਿਗੇਡ, ਹਾਂ।
ਫਾਇਰ ਬ੍ਰਿਗੇਡ ਜਾਣਗੇ? ਹਾਂਜੀ।
ਫਾਇਰ ਬ੍ਰਿਗੇਡ ਉਹ ਆ ਗਈ ਤੇ ਉਹਨਾਂ ਨੇ ਫਿਰ ਆਪਣੇ ਅੱਗ ਉਹਨਾਂ ਨੇ ਬੁਝਾਈ ਹੈ।
ਤੇ ਡੇਰਾ ਬੰਦ ਸੀ?
ਡੇਰਾ ਬੰਦ ਸੀ, ਪਰ ਦਰਵਾਜ਼ਾ ਇੱਕ ਖੁੱਲ੍ਹਾ ਸੀ, ਤਾਲਾ ਲੱਗਾ ਸੀ, ਇੱਕ ਤਖਤਾ ਖੁੱਲ੍ਹਾ ਸੀ।
ਕੀ ਅੱਗ
ਜਿੱਦਾਂ ਮਤਲਬ ਕਿ ਸ਼ਰਾਰਤੀ ਅਨਸਰ ਕਿਸੇ ਨੇ ਅੱਗ ਲਾਈ ਹੈ ਜਾਂ ਅੱਗ ਲੱਗੀ ਹੈ, ਰੱਬ ਜਾਣੇ ਹੁਣ ਕੀ ਕਹਿ ਸਕਦੇ ਆਪਾਂ।
ਨਹੀਂ, ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗਾ ਬਸ?
ਕਾਰਨ ਨਹੀਂ ਪਤਾ ਲੱਗਾ।
ਕੋਈ ਖਦਸ਼ਾ ਕਿਸੇ ਦੇ?
ਸ਼ਰਾਰਤੀ ਹੈਗੇ ਇੱਕ ਦੋ ਬੰਦੇ, ਮਤਲਬ ਕਿ ਜਿੱਦਾਂ ਕਿਸੇ ਨਾਲ ਲਾਗਤਬਾਜੀ ਸੀ, ਪਿੱਛੇ ਜਿਹੇ ਝਗੜਾ ਹੋਇਆ ਸੀ ਸਾਡਾ, ਸਾਨੂੰ ਉਹਦੇ ਤੇ ਸ਼ੱਕ ਹੈ।
ਹੂੰ ਹੂੰ।
ਹੋਰ ਤਾਂ ਕੋਈ ਪਿੰਡ 'ਚ ਇਹੋ ਜਿਹਾ ਬੰਦਾ ਨਹੀਂ ਹੈਗਾ। ਸਾਨੂੰ ਤਾਂ 40 45 ਸਾਲ ਹੋ ਗਏ ਇੱਥੇ ਡੇਰੇ ਤੇ, ਕਦੇ ਇਹੋ ਜਿਹੇ ਵੇਖਿਆ ਨਹੀਂ ਆਪਾਂ ਨੇ।
ਇਹਦੇ ਸਬੰਧ ਚ ਕੋਈ ਪੁਲਿਸ ਵਗੈਰਾ ਨੂੰ ਸੂਚਿਤ ਕੀਤਾ ਤੁਸੀਂ?
ਨਹੀਂ, ਅਜੇ ਕਿਸੇ ਨੇ ਨਹੀਂ ਕੀਤਾ ਜੀ। ਕਰਾਂਗੇ ਹੁਣ ਕਾਰਵਾਈ।
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਤੇ ਸਮਾਨ ਸਾਰਾ ਹੀ ਖਤਮ ਹੀ ਹੋ ਗਿਆ ਹੈ, ਦੱਸ ਹੀ ਨਹੀਂ ਸਕਦੇ ਹੁਣ। ਸਾਰਾ ਕੁਝ ਹੀ ਖਤਮ ਹੋ ਗਿਆ, ਕੋਈ ਚੀਜ਼ ਵੀ ਨਹੀਂ ਬਚੀ। ਤੇ ਪੈਸਾ ਧੇਲਾ ਹੀ ਕੋਈ ਭਤੀਜੇ ਨੂੰ ਭਰਤੀ ਕਰਾਉਣ ਵਾਸਤੇ ਰੱਖਿਆ ਦਾ 60-70 ਹਜ਼ਾਰ ਰੁਪਇਆ ਸੀ, ਉਹ ਟੈਂਕ ਹੀ ਖਤਮ ਹੋ ਗਿਆ ਜਿਸ ਦੇ ਰੱਖੇ ਦੇ ਸੀ ਕਾਗਜ਼ ਪੱਤਰ, ਸਾਰਾ ਕੁਝ ਹੀ ਖਤਮ ਹੋ ਗਿਆ।
ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਮੰਗ ਸਰਕਾਰ ਵੇਖੋ ਇੱਕ ਜੋ ਗਰੀਬ ਦਾ ਚਾਹੀਦਾ ਗਰੀਬ ਨੂੰ, ਆਪਾਂ ਉਹੀ ਹੱਕ ਮੰਗਦੇ ਹਾਂ। ਬਾਕੀ ਸਾਨੂੰ ਲਾਲਚ ਨਹੀਂ ਹੈਗਾ ਕਿਸੇ ਚੀਜ਼ ਦਾ। ਸਾਡਾ ਨੁਕਸਾਨ ਹੋਇਆ ਵਾ, ਸਰਕਾਰ ਵੇਖ ਲੈ ਕਿੰਨਾ ਨੁਕਸਾਨ ਹੋਇਆ, ਉਸ ਹਿਸਾਬ ਨਾਲ ਆਪਾਂ ਮੰਗ ਮੰਗਦੇ ਹਾਂ।
ਅੱਗੇ ਬਿਲਕੁਲ ਖਾਸ ਬਾਰਡਰ ਦੇ ਨਾਲ ਰਹਿੰਦੇ ਵਿਚਾਰੇ। ਇਹਨਾਂ ਨੇ 50 60 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਬਹੁ ਲਭਾਈ ਦੇ ਡੇਰੇ ਤੇ ਰਹਿੰਦੇ ਸੀ। ਇਹਨਾਂ ਦਾ ਜੋ ਹੈਗਾ ਸਮਾਨ ਸਭ ਲੂਸ ਗਿਆ ਆ ਤੇ ਸਾਡੇ ਬਹੁਤਿਆਂ ਦੇ 2-2.5 ਲੱਖ ਦਾ ਸਮਾਨ ਹੈ ਵਿਚਾਰਿਆਂ ਦਾ, ਤੇ ਬਹੁਤ ਜ਼ਿਆਦਾ ਗਰੀਬ ਨੇ। ਮੁੰਡਾ ਭਰਤੀ ਵਾਸਤੇ ਰੱਖਿਆ 60-70 ਹਜ਼ਾਰ ਰੁਪਈਆ, ਉਹ ਵੀ ਸੜ ਗਿਆ, ਸੁਆਹ ਹੋ ਗਿਆ ਵਿਚਾਰਿਆਂ ਦਾ, ਤੇ ਬਹੁਤ ਜ਼ਿਆਦਾ ਗਰੀਬ ਹੈ ਵਿਚਾਰੇ।
ਪਿੰਡ ਦੇ ਮੋਹਤਬਰ ਹੋਣ ਦੇ ਨਾਤੇ ਸਰਕਾਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਸਾਬਕਾ ਸਰਪੰਚ ਆ ਸਾਧਾਂ ਵਾਲੀ ਤੋਂ, ਇਹਨਾਂ ਦੀ ਵਿਚਾਰਿਆਂ ਦੀ ਮਦਦ ਕੀਤੀ ਜਾਏ ਵੱਧ ਤੋਂ ਵੱਧ।
ਕੀ ਨਾਂ ਜੀ?
ਦਲਬੀਰ ਸਿੰਘ।
ਮੌਜੂਦਾ ਸਰਪੰਚ ਪਿੰਡ ਸਾਦਾ ਵਾਲੇ?
ਹਾਂਜੀ, ਜਮੂਦਾ ਸਰਪੰਚ ਜੀ।
ਇਹ ਸਰ, ਕੀ ਅੱਗ ਲੱਗਣ ਦੀ ਘਟਨਾ ਕੀ ਹੈ ਜੀ?
ਇਹ ਰਾਤ ਲੱਗੀ ਅੱਗ ਜੇ, ਬਾਰਡਰ ਦੇ ਲਾਗੇ ਇਹ ਪਿੰਡ ਆ। ਇਹ ਤੇ ਉੱਠ ਕੇ ਚੁਬਾਰੇ ਚਲੇ ਗਏ ਵੀ ਚਲੋ ਇੱਥੋਂ ਹਟਵੇਂ ਚੱਲ ਜਾਂਦੇ ਹਾਂ, ਤੇ ਨਾਲ ਹੀ ਆ ਬਾਰਡਰ ਤੇ ਕੁੜੀਆਂ ਕੜੀਆਂ ਲੈ ਕੇ ਚਲੇ ਗਏ। ਇਹਨਾਂ ਨੂੰ ਪੈਸਾ ਧੇਲਾ ਮਿਲਣਾ ਚਾਹੀਦਾ।
ਵੀ ਸਰਕਾਰ ਨੂੰ ਆਖਣਾ ਚਾਹੀਦਾ ਕੋਈ ਪੈਸਾ, ਗਰੀਬ ਬੰਦੇ ਆ ਤੇ 40-50 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਹੈ ਵੀ ਕਿਸੇ ਦੇ ਥਾਂ 'ਤੇ ਰਹਿਣ ਡਏ ਆ, ਥਾਂ ਵੀ ਨਹੀਂ ਵਿਚਾਰਿਆਂ ਕੋਲ ਹੈਗਾ ਤੇ ਜੋ ਸਮਾਨ ਆ ਸਾਰਾ ਸੜ ਗਿਆ ਇਹਨਾਂ। ਹਾਂਜੀ।
ਤੇ ਅਗਲਾ ਕਾਰਨ ਵੈਸੇ ਕੀ ਲੱਗਦਾ ਕਿ ਕਿਸਾਨਾਂ ਦੁਆਰਾ ਜਿਹੜੀ ਖੇਤਾਂ ਨੂੰ ਅੱਗ ਲੱਗੀ, ਉਹਦੇ ਦੁਆਰਾ ਲੱਗੀ ਜਾਂ ਕਿਸ ਲਗਾਈ ਗਈ ਹੈ, ਕੀ ਲੱਗਦਾ ਤੁਹਾਨੂੰ?
ਤੇ ਹਾਂਜੀ, ਇਹ ਰਾਤ ਲੱਗੀ ਆ, ਹੁਣ ਪਤਾ ਨਹੀਂ ਨਾ ਕਿਸਾਨਾਂ ਕੋਲ ਲੱਗੀ ਆ ਤੇ ਕਿਸ ਤਰ੍ਹਾਂ ਲੱਗ ਗਈ, ਕਿ ਕਿਸੇ ਨੇ ਲਾ ਦਿੱਤੀ ਆ, ਇਹ ਨਹੀਂ ਪਤਾ। ਦਰਵਾਜ਼ਾ ਖੁੱਲ੍ਹਾ ਇੱਕ ਕੰਡੇ। ਹਾਂਜੀ
ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਕਿ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ?
ਹਾਂਜੀ, ਇਹੋ ਹੀ ਆਉਂਦੇ ਆ ਵੀ ਇਹਨਾਂ ਨੂੰ ਗਰੀਬਾਂ ਨੂੰ ਕੋਈ ਪੈਸਾ ਦਿੱਤਾ ਜਾਏ।